ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਿਵਾਲਾ ਗੰਗਾ ਰਾਮ ਬਜਾਰ ਸਿਰਕੀਵੰਦਾ ਵਿਖੇ ਸਤਾਰਾਂ ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਤੋਂ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਰਮਾਇਣ ਪਾਠ ਵਿਸ਼ਵ ਦੀ ਸੁਖ ਸ਼ਾਂਤੀ ਲਈ ਕੀਤੇ ਜਾ ਰਹੇ ਹਨ। ਇਸ ਮੌਕੇ ਸ਼੍ਰੀ ਗੌਰ ਸਵਾਮੀ ਤੁਲਸੀਦਾਸ ਮੰਦਿਰ ਦੇ ਪ੍ਰਮੁੱਖ ਧਰਮਪਾਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਰਮਾਇਣ ਪਾਠ ਕੀਤੇ ਜਾ ਰਹੇ ਹਨ। ਇਸ ਮੌਕੇ ਪਾਠ ਕਰਨ ਆਏ ਲੋਕਾਂ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉਹ ਪਾਠ ਕਰਨ ਆਏ ਹਨ ਅਤੇ ਪਾਠ ਕਰਕੇ ਉਹਨਾਂ ਦੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ।
ਇੱਥੇ ਹਰ ਸਾਲ ਦੀ ਤਰ੍ਹਾਂ ਅ, ਸ਼੍ਰੀ ਰਮਾਇਣ ਜੀ ਦੇ ਪਾਠ ਸਟਾਰਟ ਹੋਏ ਨੇ। ਅੱਜ ਤੋਂ ਸਟਾਰਟ ਹੋਏ ਨੇ, ਸਤਾਰਾਂ ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਚੱਲਣਗੇ। ਇੱਕ ਮਹੀਨੇ ਦਾ ਪ੍ਰੋਪਰ ਪਾਠ ਚੱਲੇਗਾ, ਪੰਦਰਾਂ ਜੂਨ ਨੂੰ ਭੋਗ ਪਏਗਾ। ਅੰਤ ਨੂੰ ਹੈ ਖੁੱਲੇ ਦਿਲ ਨਾਲ ਆਉਣ, ਪ੍ਰਭੂ ਸ਼੍ਰੀ ਰਾਮ ਦੇ ਰਮਾਇਣ ਨੂੰ ਆਪਣਾ ਪਾਠ ਦਾ ਅਨੁਸਰਨ ਕਰਨ, ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਲੈਣ।
ਸ਼੍ਰੀ ਸ਼ਿਵਾਲਾ ਗੰਗਾ ਰਾਮ ਤੋਂ ਰਮਾਇਣ ਦੇ ਪਾਠ ਸਤਾਰਾਂ ਪੰਜ ਦੋ ਹਜ਼ਾਰ ਪੱਚੀ, ਜਿਹਦਾ ਸੰਪੂਰਨ ਭੋਗ ਪਏਗਾ ਪੰਦਰਾਂ ਛੇ ਦੋ ਹਜ਼ਾਰ ਪੱਚੀ ਨੂੰ। ਉਸ ਦਿਨ ਲਾਸਟ ਦਿਨ ਭੰਡਾਰਾ ਜੇ ਨਾਲ। ਤੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰੇ ਆਪਣਾ ਸ਼੍ਰੀ ਰਾਮ ਜੀ ਦੀ ਰਮਾਇਣ ਦੇ ਉੱਤੇ ਆਉਣ ਦੀ ਕਿਰਪਾਲਤਾ ਕਰਨ ਔਰ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਰਮਾਇਣ ਦਾ ਪਾਠ ਕਈ ਸਾਲਾਂ ਤੋਂ, ਸਾਡੇ ਪੈਂਤੀ ਸਾਲ ਹੋ ਗਏ ਆ ਜੀ ਇੱਥੇ ਸ਼੍ਰੀ ਰਾਮ ਜੀ ਦਾ ਪਾਠ, ਰਮਾਇਣ ਜੀ ਦਾ ਪਾਠ ਚੱਲ ਰਿਹਾ।
ਔਰ ਬਹੁਤ ਅੱਛਾ ਲੱਗਦਾ ਇੱਥੇ ਆ ਕੇ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਭਗਵਾਨ ਰਾਮ ਜੀ ਦਾ ਪਾਠ ਕਰਨੇ ਹੈ ਔਰ ਮਾਲਕਾਂ ਦਾ ਆਸ਼ੀਰਵਾਦ ਪ੍ਰਾਪਤ ਕਰਨੇ ਹੈ। ਇਸ ਚੀਜ਼ ਦਾ ਸਾਨੂੰ ਬਹੁਤ ਹੀ ਅੱਛਾ ਲੱਗਦਾ ਵੈ। ਮੈਂ ਸਭ ਸਾਰੇ ਸ਼ਹਿਰ ਵਾਸੀਆਂ ਅੱਗੇ ਅਪੀਲ ਕਰਦਾ ਵਾਂ ਕਿ ਤੁਸੀਂ ਵੀ ਸਾਰੇ ਆਓ ਔਰ ਭਗਵਾਨ ਦੀ ਆਸ਼ੀਰਵਾਦ ਪ੍ਰਾਪਤ ਕਰੋ।
ਸ਼੍ਰੀ ਗੰਗਾਰਾਮ ਸ਼ਿਵਾਲਾ ਸਿਰਕੀਵੰਦਾ ਬਾਜ਼ਾਰ ਵਿਖੇ ਸਤਾਰਾਂ ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਰਮਾਇਣ ਪਾਠ ਕੀਤੇ ਜਾ ਰਹੇ ਹਨ ਅਤੇ ਨਾਲ ਹੀ ਉਹਨਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜਿਹੜੇ ਰਮਾਇਣ ਪਾਠ ਕੀਤੇ ਜਾ ਰਹੇ, ਇਸ ਵਿੱਚ ਸ਼ਹਿਰ ਵਾਸੀ ਭਾਗ ਲੈ ਕੇ ਰਮਾਇਣ ਪਾਠ ਕਰਨ ਅਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। Amritsar Fastway khabarnama ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।
ਸਿਵਲ।